ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਅਸੀਂ ਸਾਰੇ ਇਸ ਜੀਵਨ ਦੇ ਦੌਰਾਨ ਬਹੁਤ ਤਰ੍ਹਾਂ ਦੇ ਪੜਾਵਾਂ ਵਿੱਚੋਂ ਲੰਘਦੇ ਹਾਂ, ਕਦੇ ਜੀਵਨ ਦੇ ਵਿੱਚ ਦੁੱਖ ਆਉਂਦਾ, ਕਦੇ ਸੁੱਖ ਆਉਂਦਾ, ਕਈ ਦਫਾ ਕੋਈ ਬਿਮਾਰੀ ਦਾ ਵਕਤ ਆ ਜਾਂਦਾ ਪਰਿਵਾਰ ਦੇ ਵਿੱਚ, ਕਈ ਦਫਾ ਕੋਈ ਹੋਰ ਕੋਈ ਕਾਰਨ ਬਣਦਾ ਕਿ ਅਸੀਂ ਚਿੰਤਾ ਵਿੱਚ ਰਹਿੰਦੇ ਹਾਂ। ਸਮਾਜ ਦੇ ਵਿੱਚ ਜੇ ਦੇਖੀਏ ਤਾਂ ਤਕਰੀਬਨ ਅੱਸੀ ਤੋਂ ਲੈ ਕੇ ਨੱਬੇ ਪ੍ਰਤੀਸ਼ਤ ਜੀਵ ਚਿੰਤਾ ਦੇ ਵਿੱਚ ਨੇ। ਜੇ ਪਚਾਨਵੇਂ ਪ੍ਰਤੀਸ਼ਤ ਵੀ ਕਹਿ ਦਈਏ ਤਾਂ ਵੀ ਕੋਈ ਅਤਕਥਨੀ ਨਹੀਂ ਹੋਏਗੀ, ਕਿਉਂਕਿ ਅਸੀਂ ਕਦੇ ਨਾ ਕਦੇ ਕਿਸੇ ਨਾ ਕਿਸੇ ਕਾਰਨ ਕੋਈ ਨਾ ਕੋਈ ਸਮੇਂ ਚਿੰਤਾ ਦੇ ਵਿੱਚ ਹੈ ਜਾਂ ਗੁਜ਼ਰੇ ਹਾਂ, ਜਾਂ ਇਸ ਵਕਤ ਵੀ ਚਿੰਤਾ ਦੇ ਵਿੱਚ ਹਾਂ। ਕਈ ਦਫਾ ਘਰ ਦੇ ਵਿੱਚ ਕੋਈ ਪਰੇਸ਼ਾਨੀ ਆ, ਕਈ ਦਫਾ ਕੋਈ ਪੈਸੇ ਵੱਲੋਂ ਜਾਂ ਕਿਸੇ ਬੱਚੇ ਵੱਲੋਂ ਜਾਂ ਕਿਸੇ ਬਜ਼ੁਰਗ ਵੱਲੋਂ ਜਾਂ ਕਈ ਤਰ੍ਹਾਂ ਦੀ, ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਦਾ ਇਹ ਜੀਵਨ ਹੈ। ਜੀਵਨ ਜਿਸ ਤਰ੍ਹਾਂ ਕਹਿੰਦੇ ਨੇ ਇੱਕ ਦੁੱਖ ਸੁੱਖ ਦਾ ਸੁਮੇਲ ਹੈ, ਇਹਦੇ ਵਿੱਚ ਦੁੱਖ ਵੀ ਆਉਂਦੇ ਨੇ ਤੇ ਸੁੱਖ ਵੀ ਆਉਂਦੇ ਨੇ। ਜਿਸ ਤਰ੍ਹਾਂ ਗੁਰਬਾਣੀ ਵੀ ਕਹਿੰਦੀ ਆ ਨਾ ਕਿ ਦੁੱਖ ਸੁੱਖ ਤੇ ਇੱਕ ਤਰ੍ਹਾਂ ਕੱਪੜੇ ਦੀ ਵਾਂਗ ਨੇ, ਵੀ ਸਾਡੇ ਜੀਵਨ ਵਿੱਚ ਇਹ ਚੱਲੇ ਰਹਿੰਦੇ ਨੇ। ਫਿਰ ਬਹੁਤ ਵਾਰ ਅਸੀਂ ਇੱਦਾਂ ਵੀ ਹੁੰਦਾ, ਸਮਝ ਨਹੀਂ ਲੱਗ ਰਹੀ ਹੁੰਦੀ ਕਿ ਵੀ ਹੁਣ ਕੀ ਕਰੀਏ ਤੇ ਕਿਵੇਂ ਇਸ ਝਮੇਲੇ ਦੇ ਵਿੱਚੋਂ ਨਿਕਲਿਆ ਜਾਵੇ, ਕਿਸ ਤਰ੍ਹਾਂ ਇਹ ਵਕਤ ਗੁਜ਼ਰੇ ਕਿ ਮਾੜਾ ਵਕਤ ਲੰਘ ਜਾਏ, ਚੰਗਾ ਵਕਤ ਆ ਜਾਏ। ਤੇ ਸਭ ਤੋਂ ਜ਼ਿਆਦਾ ਜੋ ਸਾਨੂੰ ਲੋੜ ਹੈ ਸੰਗਤ ਜੀ, ਉਹ ਹੈ ਗੁਰੂ ਦੇ ਆਸਰਾ ਲੈਣ ਦੀ। ਜੋ ਗੁਰੂ ਦਾ ਆਸਰਾ, ਉਹ ਸਭ ਤੋਂ ਵੱਡਾ ਆਸਰਾ, ਕਿਉਂਕਿ ਗੁਰੂ ਦਾ ਆਸਰਾ, ਗੁਰੂ ਹੋਇਆ, ਪਰਮਾਤਮਾ ਹੋਇਆ, ਰੱਬ ਹੋਇਆ, ਪਰਮੇਸ਼ਰ ਹੋਇਆ, ਇਹਦਾ ਆਸਰਾ ਸਭ ਤੋਂ ਵੱਡਾ। ਸਾਰੇ ਹੀ ਇਹਦੇ ਤੋਂ ਆਸਰਾ ਲੈਂਦੇ ਨੇ, ਇਹ ਸਾਰਿਆਂ ਨੂੰ ਹੀ ਆਸਰਾ ਦੇਣ ਵਾਲਾ। ਜਦੋਂ ਇਹ ਸਾਰਿਆਂ ਨੂੰ ਆਸਰਾ ਦੇਣ ਵਾਲਾ, ਤਾਂ ਅਸੀਂ ਉਹਦਾ ਹੀ ਆਸਰਾ ਕਿਉਂ ਨਾ ਲਈਏ ਜੋ ਸਾਰਿਆਂ ਨੂੰ ਆਸਰਾ ਦਿੰਦਾ। ਪਰਮੇਸ਼ਰ ਦਾ ਆਸਰਾ ਸਾਨੂੰ ਮਿਲਣਾ ਗੁਰੂ ਕੋਲੋਂ, ਗੁਰੂ ਗੁਰੂ ਗ੍ਰੰਥ ਸਾਹਿਬ ਜੀ। ਅਸੀਂ ਗੁਰੂ ਦੀ ਬਾਣੀ ਨਾਲ ਜੁੜੀਏ।
ਇਸ ਜੋ ਅੱਜ ਆਪਾਂ ਇਹ ਆਡੀਓ ਬਣਾ ਰਹੇ ਹਾਂ, ਇਹਦੇ ਕਮੈਂਟ ਸੈਕਸ਼ਨ ਦੇ ਵਿੱਚ ਸੰਤ ਸੇਵਾ ਸਿੰਘ ਜੀ ਦੀ, ਉਹਨਾਂ ਦੇ ਆਪ ਉਹਨਾਂ ਵੱਲੋਂ ਦੱਸੀ ਹੋਈ ਉਹਨਾਂ ਦੀ ਜੀਵਨ ਕਹਾਣੀ ਦੀ ਆਡੀਓ ਪਾਵਾਂਗੇ, ਉਹ ਆਪ ਜੀ ਜ਼ਰੂਰ ਸੁਣਨਾ, ਜਿੱਥੋਂ ਬੜਾ ਹੌਸਲਾ ਮਿਲਦਾ ਕਿ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਰਿਹਾ ਹੈ ਤੇ ਕਿਸ ਤਰ੍ਹਾਂ ਉਹਨਾਂ ਨੇ, ਉਹਨਾਂ ਦੇ ਮੂੰਹੋਂ ਕਹਿਣ ਦੀ ਗੱਲ ਹੈ ਕਿ ਪਦਮ ਸ਼੍ਰੀ ਤੇ ਕੋਈ ਸੰਸਾਰਕ ਚੀਜ਼ ਆ, ਇਹ ਕੋਈ ਮਾਇਨੇ ਨਹੀਂ ਰੱਖਦੀ। ਉਹਨਾਂ ਨੂੰ ਸਰਕਾਰ ਨੇ ਪਦਮ ਸ਼੍ਰੀ ਨਾਲ ਨਵਾਜਿਆ, ਪਰ ਉਹਨਾਂ ਦੀ ਗੱਲ ਬਿਲਕੁਲ ਸੱਚ ਆ, ਇਹ ਕੋਈ ਮਾਇਨੇ ਨਹੀਂ ਰੱਖਦੀ ਸੰਸਾਰ ਦੀ ਚੀਜ਼, ਸਭ ਤੋਂ ਵੱਡੀ ਆ ਨਿਰੰਕਾਰ ਦੀ ਦਾਤ। ਪਰਮੇਸ਼ਰ ਨੇ ਉਹਦੇ ਨਾਲ ਵੀ ਨਵਾਜਿਆ ਉਹਨਾਂ ਨੂੰ। ਬੜੀ ਸਹਿਨਸ਼ੀਲਤਾ, ਬੜਾ ਉਹਨਾਂ 'ਚ ਠਰਮਾ, ਬੜਾ ਸੇਵਾ ਦਾ ਜਜ਼ਬਾ। ਤੇ ਜੇ ਉਹਨਾਂ ਦੇ ਜੀਵਨ ਬਾਰੇ ਸੁਣੀਏ, ਆਪਣੇ ਬਚਪਨ ਬਾਰੇ ਦੱਸਦੇ ਨੇ, ਆਪ ਜੀ ਆਪ ਸੁਣਨਾ। ਵਾਹਿਗੁਰੂ ਜੀ। ਸਾਨੂੰ ਗੁਰਬਾਣੀ ਦੇ ਵਿੱਚੋਂ ਹੀ ਇਸ ਤਰ੍ਹਾਂ ਦੀ ਸੇਧ ਮਿਲਦੀ ਆ, ਇਸ ਤਰ੍ਹਾਂ ਦੀ ਸ਼ਕਤੀ ਮਿਲਦੀ ਆ, ਜੋ ਸਾਨੂੰ ਸਾਰੇ ਦੁੱਖਾਂ ਦੇ ਨਾਲ, ਸਾਡੀ ਚਿੰਤਾ ਦੇ ਨਾਲ, ਸਾਡੇ ਫਿਕਰਾਂ ਦੇ ਨਾਲ, ਕਿਸੇ ਤਰ੍ਹਾਂ ਦਾ ਵੀ ਕਹਿ ਲਓ ਸਾਨੂੰ ਕੋਈ ਝੋਰਾ ਹੈ, ਤਕਲੀਫ ਹੈ, ਗੁਰਬਾਣੀ ਹਰ ਇੱਕ ਚੀਜ਼ ਦੀ ਦਵਾਈ ਆ। ਸਰਬ ਰੋਗ ਕਾ ਔਖਦ ਨਾਮ, ਮੇਰਾ ਵੈਦ ਗੁਰੂ ਗੋਬਿੰਦਾ। ਜਿਵੇਂ ਜਿਵੇਂ ਅਸੀਂ ਬਾਣੀ ਦੇ ਨਾਲ ਜੁੜਦੇ ਜਾਂਦੇ ਹਾਂ, ਸਾਡਾ ਮਨ ਧੀਰਜ ਫੜਦਾ ਜਾਂਦਾ, ਸਾਡੇ ਮਨ ਨੂੰ ਹੌਸਲਾ ਹੁੰਦਾ ਜਾਂਦਾ। ਮੇਰੀਆਂ ਭੈਣਾਂ ਦੇ ਅੱਗੇ ਬੇਨਤੀ ਆ ਕਿ ਜ਼ਰੂਰ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜੋ, ਜ਼ਰੂਰ ਆਪ ਬਾਣੀ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਣੀਏ, ਪਾਠ ਕਰੀਏ। ਇਹ ਬਾਣੀ ਹੈ ਜੋ ਇਹ ਨਿਰੰਕਾਰ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਨਿਰੰਕਾਰ ਤੋਂ ਆਈ ਆ, ਨਿਰੰਕਾਰ ਦੇ ਨਾਲ ਜੋੜਦੀ ਆ। ਜੋ ਨਿਰੰਕਾਰ ਦੇ ਨਾਲ ਜੁੜ ਗਿਆ, ਉਹਨੂੰ ਕੀ ਝੋਰਾ ਰਹਿ ਗਿਆ, ਉਹਨੂੰ ਕੀ ਫਿਕਰ ਰਹਿ ਗਿਆ। ਮੇਰੇ ਪਾਤਸ਼ਾਹ ਕਹਿੰਦੇ ਨੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ। ਕਹਿੰਦੇ ਉਹ ਸਤਿਗੁਰ ਪਿਆਰਾ ਸਦਾ ਹੀ ਮੇਰੇ ਨਾਲ ਆ, ਕੋਈ ਵੀ ਮੇਰੇ ਜ਼ਿੰਦਗੀ ਦੇ ਵਿੱਚ ਤਕਲੀਫ ਆ, ਉਹ ਮੈਨੂੰ ਛਡਾਉਣ ਲਈ ਪਹੁੰਚਦਾ। ਭਗਤ ਰਵਿਦਾਸ ਜੀ ਤਾਂ ਕਹਿੰਦੇ ਨੇ ਕਿ ਸਾਡਾ ਹੱਥ ਸਾਡੇ ਨਾਲੋਂ ਦੂਰ ਆ, ਪਰਮੇਸ਼ਰ ਸਾਡੇ ਹੱਥ ਨਾਲੋਂ ਵੀ ਸਾਡੇ ਨੇੜੇ ਆ। ਅਸੀਂ ਅਸੀਂ ਉਹਦੇ ਤੇ ਯਕੀਨ ਕਰੀਏ, ਕਿਤੇ ਅਸੀਂ ਉਹਦੇ ਨਾਲ ਜੁੜੀਏ।
ਪਾਤਸ਼ਾਹ ਕਹਿੰਦੇ ਨੇ, ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ। ਕਿਉਂ ਕਹਿੰਦੇ ਡੋਲਦਾ ਹੈ ਪ੍ਰਾਣੀ? ਸਿਰਜਣਹਾਰ ਤੇਰੀ ਰੱਖਿਆ ਕਰਨ ਵਾਲਾ, ਜਿਹਨੇ ਤੈਨੂੰ ਪੈਦਾ ਕੀਤਾ, ਤੈਨੂੰ ਆਸਰਾ ਵੀ ਉਹੀ ਦੇਣ ਵਾਲਾ। ਵਾਹਿਗੁਰੂ ਜੀ। ਮੇਰੇ ਪਾਤਸ਼ਾਹ ਕਹਿੰਦੇ ਨੇ, ਗੁਰ ਕਹਿਆ ਜੋ ਹੋਏ ਸਭ ਪ੍ਰਭ ਤੇ, ਤਬ ਕਾੜਾ ਛੋੜ ਅਚਿੰਤ ਹਮ ਸੋਤੇ। ਕਹਿੰਦੇ ਗੁਰੂ ਨੇ ਦੱਸਿਆ ਵੀ ਜੋ ਕੁਛ ਹੋਣਾ ਉਹ ਪਰਮੇਸ਼ਰ ਦੀ ਰਜ਼ਾ ਵਿੱਚ ਹੁੰਦਾ। ਫਿਰ ਅਸੀਂ ਸਾਰੇ ਚਿੰਤਾ ਫਿਕਰ ਛੱਡ ਕੇ ਆਰਾਮ ਦੀ ਨੀਂਦ ਸੌਂਦੇ ਹਾਂ। ਅਸੀਂ ਨਹੀਂ ਕੋਈ ਫਿਕਰ ਰੱਖਦੇ, ਹੋਣਾ ਉਹੀ ਆ ਜੋ ਮੇਰੇ ਡਾਢੇ ਨੇ ਕਰਨਾ, ਔਰ ਉਹ ਸਾਡਾ ਕਦੇ ਮਾੜਾ ਨਹੀਂ ਕਰਦਾ, ਫਿਰ ਕਿਉਂ ਚਿੰਤਾ ਕਰੀਏ? ਵਾਹਿਗੁਰੂ ਜੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮਹਿ ਜੰਤ ਉਪਾਇਨ, ਤਿਨਾ ਭੀ ਰੋਜੀ ਦੇ। ਨਾਨਕ ਜੀ ਕਹਿੰਦੇ ਨੇ ਚਿੰਤਾ ਨਾ ਕਰੋ, ਚਿੰਤਾ ਉਸ ਪਰਮੇਸ਼ਰ ਨੂੰ ਆ ਜਿਹਨੇ ਜਲ ਵਿੱਚ ਵੀ ਜੰਤ ਪੈਦਾ ਕੀਤੇ ਨੇ ਤੇ ਉਹਨਾਂ ਦੀ ਰੋਜ਼ੀ ਦਾ ਵੀ ਪ੍ਰਬੰਧ ਕੀਤਾ, ਉਹ ਸਾਡੀ ਦਾ ਵੀ ਕਰਦਾ ਤੇ ਉਹ ਸਾਡੀ ਦਾ ਵੀ ਕਰੂਗਾ। ਕਿਉਂ ਅਸੀਂ ਫਿਕਰ ਕਰੀਏ? ਕਿਉਂ ਅਸੀਂ ਉਹਦੇ ਤੇ ਨਾ ਡੋਰੀ ਛੱਡੀਏ? ਮਾਤਾ ਦੇ ਗਰਭ ਵਿੱਚ ਸਾਨੂੰ ਰੱਖਿਆ, ਹੁਣ ਬਾਹਰ ਕਿਉਂ ਨਹੀਂ ਰੱਖੂਗਾ? ਵਾਹਿਗੁਰੂ ਜੀ। ਪਾਤਸ਼ਾਹ ਕਹਿੰਦੇ, ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਕਹਿੰਦੇ ਕਿਸੇ ਗੱਲ ਦੀ ਚਿੰਤਾ ਨਾ ਕਰੋ, ਚਿੰਤਾ ਤਾਂ ਉਹਦੀ ਕਰੀਏ ਜੇ ਕੋਈ ਅਣਹੋਣੀ ਹੋਵੇ। ਹੁੰਦਾ ਉਹੀ ਆ ਜੋ ਮੇਰੇ ਪਰਮੇਸ਼ਰ ਨੇ ਉਲੀਕਿਆ ਹੈ ਤੇ ਹੋਣਾ ਹੈ। ਇਸ ਸੰਸਾਰ ਵਿੱਚ ਕਿਸੇ ਨੇ ਬੈਠੇ ਨਹੀਂ ਰਹਿਣਾ। ਇੱਕ ਪਰਮੇਸ਼ਰ ਤੋਂ ਛੱਡ ਕੇ ਸਭ ਬਿਨਸਨਹਾਰ ਹੈ, ਕਿਸੇ ਦੀ ਚਿੰਤਾ ਨਾ ਕਰੀਏ। ਫਿਰ ਗੁਰਬਾਣੀ ਕਹਿੰਦੀ ਆ, ਹੋਣਾ ਹੈ ਸੋ ਹੋਈ ਹੈ, ਮਨੇ ਨਾ ਕੀਜੈ ਆਸ, ਰਮਈਆ ਗੁਣ ਗਾਈਏ। ਕਹਿੰਦੇ ਉਸ ਰਾਮ ਦੇ ਗੁਣ ਗਾਈਏ, ਮਨ ਦੇ ਵਿੱਚ ਆਸਾਂ ਨਾ ਰੱਖੀਏ।
ਜੋ ਕੁਛ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਕਰਮਾਂ ਦੇ ਅਨੁਸਾਰ ਹੋਣਾ, ਉਹ ਹੋਣਾ ਹੈ। ਅਸੀਂ ਆਸਾਂ ਨਾ ਬਣਾਈਏ। ਜਦੋਂ ਆਸਾਂ ਬਣਾਉਂਦੇ ਹਾਂ, ਫਿਰ ਨਿਰਾਸ਼ ਹੁੰਦੇ ਹਾਂ। ਉਸ ਡਾਢੇ ਤੇ ਛੱਡ ਦੇਈਏ ਆਪਣੀ ਜ਼ਿੰਦਗੀ, ਉਹ ਸਭ ਦੀ ਰੱਖਿਆ ਕਰਨ ਵਾਲਾ। ਭਗਤ ਵਛਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਉਹ ਆਪਣੇ ਭਗਤਾਂ ਦੀ ਲਾਜ ਰੱਖਣ ਵਾਲਾ ਹੈ। ਮੁੱਢ ਕਦੀਮਾਂ ਦਾ ਉਹਦਾ ਸੁਭਾਅ ਹੈ ਕਿ ਆਪਣੇ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ। ਆਓ ਉਹਦੇ ਭਗਤ ਬਣੀਏ, ਆਓ ਉਹਦੀ ਭਗਤੀ ਕਰੀਏ, ਉਹ ਸਾਨੂੰ ਵੀ ਪਿਆਰ ਕਰੇ, ਉਹ ਸਾਡੀ ਵੀ ਰੱਖਿਆ ਕਰੇ। ਵਾਹਿਗੁਰੂ ਜੀ। ਸਾਰੀ ਬਾਣੀ ਸਾਨੂੰ ਸਿੱਖਿਆ ਦਿੰਦੀ ਹੈ। ਜਦੋਂ ਅਸੀਂ ਬਾਣੀ ਦੇ ਲੜ ਲੱਗ ਗਏ, ਸਾਨੂੰ ਕੋਈ ਚਿੰਤਾ ਨਹੀਂ ਰਹਿ ਜਾਣੀ। ਅਸੀਂ ਸਾਰੀ ਚਿੰਤਾ ਉਸ ਡਾਢੇ ਤੇ ਛੱਡ ਦੇਣੀ ਆ। ਉਹ ਸਾਡਾ ਮਾਤਾ ਪਿਤਾ ਹੈ। ਜਿਸ ਤਰ੍ਹਾਂ ਮਾਤਾ ਪਿਤਾ ਬੱਚਿਆਂ ਦੀ ਪ੍ਰਤਿਪਾਲਨਾ ਕਰਦਾ, ਉਸ ਤਰ੍ਹਾਂ ਹੀ ਉਹ ਵੀ ਕਰਦਾ। ਸਾਨੂੰ ਵਿਸ਼ਵਾਸ ਹੋ ਜਾਏ, ਅਸੀਂ ਸਾਰੇ ਆਪਣੇ ਚਿੰਤਾ, ਫਿਕਰ, ਦੁੱਖ, ਤਕਲੀਫ ਉਹਦੇ ਤੇ ਛੱਡ ਦਈਏ ਕਿ ਉਹ ਸਾਡਾ ਮਾਤਾ ਪਿਤਾ, ਉਹ ਸਾਡੀ ਰੱਖਿਆ ਕਰਨ ਵਾਲਾ। ਅਸੀਂ ਤੇ ਉਹਦੀ ਨਾਮ ਜਪੀਏ, ਉਹਦੇ ਗੁਣ ਗਾਈਏ, ਉਹਦੀ ਸਿਫਤ ਸਲਾਹ ਕਰੀਏ। ਸਭ ਕੁਛ ਉਹਨੇ ਦਿੱਤਾ। ਸੰਸਾਰ ਨੂੰ ਬਣਾਉਣ ਤੋਂ ਪਹਿਲਾਂ ਰਿਜ਼ਕ ਪਹੁੰਚਾਇਆ ਇੱਥੇ। ਬੱਚੇ ਦੇ ਜਨਮ ਤੋਂ ਪਹਿਲਾਂ ਰਿਜ਼ਕ ਭੇਜ ਦਿੰਦਾ। ਉਹਨੂੰ ਸਭ ਦੀ ਚਿੰਤਾ, ਜਿਹਨੂੰ ਸਭ ਦੀ ਚਿੰਤਾ, ਆਪਣੀ ਚਿੰਤਾ ਵੀ ਅਸੀਂ ਉਹਨੂੰ ਦੇ ਦਈਏ, ਉਹਦੇ ਬੱਚੇ ਬਣ ਜਾਈਏ, ਉਹਦੇ ਨਾਲ ਪ੍ਰੇਮ ਕਰੀਏ, ਉਹਦੀ ਸ਼ਰਨ 'ਚ ਰਹੀਏ। ਉਹ ਸਾਡੇ ਅੰਦਰ ਦੀ ਜਾਣਨ ਵਾਲਾ, ਉਹ ਤੇ ਅੰਤਰਜਾਮੀ ਆ। ਬਸ ਸਾਡਾ ਨਿਸ਼ਚਾ ਪੱਕਾ ਹੋ ਜਾਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।